ਸਤਿ ਸ਼੍ਰੀ ਅਕਾਲ ਜੀ। ਇਹ ਹੈ ਜੀ ਆਪਣਾ ਦਿਵਾਂਸ਼ੂ, ਜੋ ਕਿ ਅਪਾਹਿਜ ਹੋਣ ਦੇ ਬਾਵਜੂਦ ਵੀ ਜਿਹੜਾ ਆ ਖੇਡਾਂ ਦੇ ਵਿੱਚ ਤਿੰਨ ਸਿਲਵਰ ਮੈਡਲ ਜਿੱਤ ਕੇ ਆਇਆ ਆ ਤੇ ਇਹਨੇ ਆਪਣੇ ਆਪ ਨੂੰ ਸਾਬਤ ਕਰ ਦਿੱਤਾ ਕਿ ਅਪਾਹਿਜ ਹਾਂ, ਨਕਾਰਾ ਨਹੀਂ। ਤੇ ਦੋਸਤੋ, ਪਹਿਲਾਂ ਮੈਂ ਕਹਿ ਦੇਣਾ ਚਾਹੁੰਦਾ ਕਿ ਅਗਰ ਤੁਸੀਂ ਵੀਡੀਓ ਦੇਖਣੀ ਸ਼ੁਰੂ ਕੀਤੀ ਏ ਤੇ ਇਸ ਵੀਡੀਓ ਨੂੰ ਵਾਇਰਲ ਕਰਨ ਦੇ ਲਈ ਦੱਬ ਕੇ ਸ਼ੇਅਰ ਕਰੋ, ਦੱਬ ਕੇ ਸ਼ੇਅਰ ਕਰੋ, ਤਾਂ ਕਿ ਜਿਹੜਾ ਆ ਵੀਡੀਓ ਵਾਇਰਲ ਹੋ ਜਾਵੇ ਤੇ ਐਸੇ ਬੱਚਿਆਂ ਦਾ ਮਨੋਬਲ ਵੱਧ ਸਕੇ ਤੇ ਐਸੇ ਬੱਚਿਆਂ ਨੂੰ ਸਪੋਰਟ ਕਰਨ ਦੇ ਲੱਗੀ ਲਈ ਜਿਹੜਾ ਆ ਕੋਈ ਨਾ ਕੋਈ ਅੱਗੇ ਜ਼ਰੂਰ ਆਵੇ। ਐਸੇ ਬੱਚਿਆਂ ਦਾ ਮਨੋਬਲ ਵਧਾਉਣ ਦੇ ਲਈ, ਐਸੇ ਬੱਚਿਆਂ ਦੀ ਸਪੋਰਟ ਦੇ ਲਈ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਵਾਇਰਲ ਕਰਾਓ, ਸ਼ੇਅਰ ਕਰੋ, ਤਾਂ ਕਿ ਬੱਚਿਆਂ ਦਾ ਮਨੋਬਲ ਵਧੇ ਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਆ ਹੋਰ ਵੀ ਐਸੇ ਲੋਕ ਜਿਹੜੇ ਆ ਉਹ ਅੱਗੇ ਆਉਣ ਤੇ ਆਪ ਨੂੰ ਵਾਇਰਲ ਕਰਾਉਣ ਤੇ ਆਪਣੇ ਆਪ ਨੂੰ ਸਾਬਿਤ ਕਰਨ ਕਿ ਅਸੀਂ ਦੁਨੀਆ ਤੇ ਕੁਝ ਵੀ ਕਰ ਸਕਦੇ ਹਾਂ। ਤੇ ਐਸੇ ਬੱਚਿਆਂ ਦਾ ਮਨੋਬਲ ਵਧਾਉਣ ਦੇ ਲਈ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਫਰਜ਼ ਜ਼ਰੂਰ ਬਣਦਾ। ਇੱਕ ਵਾਰੀ ਲਾਈਕ ਕਰਕੇ, ਕਮੈਂਟ ਕਰਕੇ ਤੇ ਸ਼ੇਅਰ ਕਰਕੇ ਵਾਇਰਲ ਕਰਾ ਦਿਓ ਤਾਂ ਕਿ ਇਸ ਬੱਚੇ ਦਾ ਮਨੋਬਲ ਹੈ ਜਿਹੜਾ ਉਹ ਵੱਧ ਸਕੇ। ਤੇ ਦੋਸਤੋ, ਇਹ ਆ ਸਾਡਾ ਦਿਵਾਂਸ਼ੂ, ਜੋ ਕਿ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਅ, ਖੇਡ ਕੇ, ਜਿੱਤ ਕੇ, ਤਿੰਨ ਸਿਲਵਰ ਮੈਡਲ ਜਿੱਤ ਕੇ ਆਪਣੇ ਘਰ ਆਇਆ, ਆਪਣੇ ਇਲਾਕੇ ਦਾ ਨਾਂ ਰੋਸ਼ਨ ਕੀਤਾ, ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਤੇ ਖੁਸ਼ੀਆਂ ਚਾਵਾਂ ਦੇ ਨਾਲ ਜਿਹੜਾ ਆ ਉਹ ਅੱਗੇ ਵਧਣ ਦੀ ਉਮੀਦ ਦੇ ਨਾਲ ਤੁਰ ਪਿਆ। ਤੇ ਤੁਸੀਂ ਦੇਖਦੇ ਪਏ ਹੋ DPC Punjabi ਤੇ ਆਓ ਗੱਲਬਾਤ ਕਰ ਲੈਂਦੇ ਆ ਦਿਵਾਂਸ਼ੂ ਦੀ ਕੋਚ ਨਾਲ, ਨਾਲ ਦੀ ਨਾਲ ਗੱਲਬਾਤ ਕਰ ਲੈਂਦੇ ਆ ਦਿਵਾਂਸ਼ੂ ਤੇ ਦਿਵਾਂਸ਼ੂ ਦੇ ਪਾਪਾ ਦੇ ਨਾਲ। ਤੇ ਆਓ ਚੱਲਦੇ ਆ, ਫਿਰ ਕਰਦੇ ਆ ਗੱਲਬਾਤ।
ਮੇਰਾ ਨਾਮ ਸਿਮਰਨਜੀਤ ਕੌਰ ਰੰਧਾਵਾ।
ਅੱਛਾ ਮੈਮ, ਇਹ ਕਿੱਥੇ ਗਏ ਸੀ, ਕਿੰਨੇ ਬੱਚੇ ਸੀ, ਸਾਰਾ ਦੱਸ ਦਿਓ ਬਰੀਫਲੀ।
ਇਹ ਪੈਰਾ ਖੇਡਾਂ ਵਤਨ ਪੰਜਾਬ ਦੀਆਂ ਪਹਿਲੀ ਵਾਰੀ ਆਪਣੇ ਪੰਜਾਬ 'ਚ ਹੋਈਆਂ ਏ, ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਇਹ ਇੰਨਾ ਵੱਡਾ ਉਪਰਾਲਾ ਕੀਤਾ ਏ ਜਸਪ੍ਰੀਤ ਸਿੰਘ ਧਾਲੀਵਾਲ, ਜਿਹੜੇ ਆਪਣੇ ਪੰਜਾਬ ਦੇ ਜਨਰਲ ਸੈਕਟਰੀ ਨੇ, ਤੇ ਸ਼ਮਿੰਦਰ ਸਿੰਘ ਢਿੱਲੋਂ ਨੇ। ਇਹਨਾਂ ਦੋਵਾਂ ਨੇ ਭਗਵੰਤ ਸਿੰਘ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਗੱਲ ਕੀਤੀ ਕਿ ਸਾਡੇ ਇਸ ਵਾਰ ਜਿਹੜੀਆਂ ਓਲੰਪਿਕ ਹੋਈਆਂ ਨੇ, ਪੈਰਾ ਓਲੰਪਿਕ, ਉਹਦੇ ਵਿੱਚ ਉਨੱਤੀ ਮੈਡਲ ਆਏ ਨੇ ਤੇ ਆਪਣੇ ਪੰਜਾਬ ਦੇ ਤਿੰਨ ਬੱਚੇ ਖੇਡਣ ਗਏ ਨੇ। ਐਥਲੈਟਿਕਸ ਦਾ ਸੀਗਾ ਇੱਕ, ਤੇ ਇੱਕ ਬੈਡਮਿੰਟਨ ਤੇ ਇੱਕ ਪਾਵਰ ਲਿਫਟਿੰਗ ਦਾ। ਤੇ ਇਹਨਾਂ ਨੇ ਇਹਨਾਂ ਨਾਲ ਗੱਲਬਾਤ ਕੀਤੀ ਆਪਣੇ ਮੁੱਖ ਮੰਤਰੀ ਨਾਲ, ਭਗਵੰਤ ਸਿੰਘ ਮਾਨ ਨਾਲ, ਤੇ ਉਹਨਾਂ ਨਾਲ ਗੱਲਬਾਤ ਕਰਕੇ ਤੇ ਇਹਨਾਂ ਨੇ ਆਹ ਪੈਰਾ ਖੇਡਾਂ ਵਤਨ ਪੰਜਾਬ ਦੀਆਂ ਪਹਿਲੀ ਵਾਰੀ ਆਪਣੇ ਪੰਜਾਬ 'ਚ ਕਰਵਾਈਆਂ ਲੁਧਿਆਣਾ ਗੁਰੂ ਨਾਨਕ ਸਟੇਡੀਅਮ ਦੇ ਵਿੱਚ। ਤੇ ਉਹਦੇ ਵਿੱਚ ਵੀ ਇਹਨਾਂ ਨੇ ਤਿੰਨੇ ਗੇਮਾਂ ਰਖਵਾਈਆਂ ਸੀਗੀਆਂ, para badminton, para power lifting ਤੇ ਪੈਰਾ ਐਥਲੈਟਿਕਸ। ਤੇ ਇਹਦੇ ਵਿੱਚ ਦਿਵਿਆਂਸ਼ੂ ਵੀ ਖੇਡਣ ਗਿਆ ਸੀਗਾ, ਜਿਹੜਾ ਮੇਰੇ ਕੋਲ ਟ੍ਰੇਨਿੰਗ ਕਰ ਰਿਹਾ ਸੀਗਾ। ਜੁਲਾਈ ਮਹੀਨੇ ਤੋਂ ਇਹਦੀ ਟ੍ਰੇਨਿੰਗ ਸਟਾਰਟ ਹੋਈ ਸੀਗੀ ਤੇ ਇਹਨਾਂ ਨੂੰ ਮੈਂ ਦੱਸਿਆ ਕਿ ਤੁਸੀਂ ਇੱਦਾਂ ਕੰਪੀਟੀਸ਼ਨ ਆ, ਤੁਸੀਂ ਖੇਡਣ ਆਉਣਾ ਵਾ ਉੱਥੇ। ਫਿਰ ਇਹ ਲੈ ਕੇ ਆਏ ਇਹਨਾਂ ਦੇ ਪੇਰੈਂਟਸ ਤੇ ਫਿਰ ਇਹਨਾਂ ਨੇ ਇਹਦੇ ਕੰਪੀਟੀਸ਼ਨ ਸੀਗਾ, ਇਹਦੀ ਕੈਟਾਗਰੀ ਹੋਈ, ਇਹਦੀ ਕੈਟਾਗਰੀ ਹੈਗੀ ਆ ਛੱਤੀ, T F thirty six, ਤੇ ਇਹਨੇ ਖੇਡੇ ਕੰਪੀਟੀਸ਼ਨ ਤੇ ਉਹਦੇ ਵਿੱਚੋਂ ਇਹਦੇ ਤਿੰਨ ਸਿਲਵਰ ਮੈਡਲ ਆਏ ਆ ਸਾਰੇ ਪੰਜਾਬ 'ਚੋਂ।
ਕਿੰਨੇ ਬੱਚੇ ਸੀ ਟੋਟਲ?
ਟੋਟਲ ਉੱਥੇ ਸਾਰੇ ਪੰਜਾਬ ਦੇ ਬੱਚੇ ਟੋਟਲ ਤੇ ਹਜ਼ਾਰ ਤੋਂ ਪਲੱਸ ਸੀਗੇ, ਕਿਉਂਕਿ ਇੱਕ ਪਾਵਰ ਲਿਫਟਿੰਗ ਦੇ ਅਲੱਗ ਤੋਂ ਸੀਗੇ, ਪੈਰਾ ਬੈਡਮਿੰਟਨ ਦੇ ਅਲੱਗ ਤੋਂ ਸੀਗੇ ਔਰ ਪੈਰਾ ਐਥਲੈਟਿਕਸ ਦੇ ਵੀ ਅਲੱਗ ਤੋਂ ਸੀਗੇ।
ਹੂੰ।
ਵੂਮੈਨ ਐਂਡ ਮੈਨ ਦੇ ਦੋਨਾਂ ਦੇ ਹੋਏ ਸੀਗੇ ਕੰਪੀਟੀਸ਼ਨ ਤੇ ਬਹੁਤ ਜ਼ਿਆਦਾ ਕੰਪੀਟੀਸ਼ਨ ਟਫ ਸੀਗਾ। ਅਜੇ ਤਾਂ ਸ਼ੁਰੂਆਤ ਆ, ਅਗਲੇ ਨੈਕਸਟ ਈਅਰ ਤਾਂ ਇਹ ਤੋਂ ਵੀ ਵੱਧ ਕੇ ਮਤਲਬ ਬੱਚੇ ਹੋਣ ਲੱਗ ਜਾਣੇ, ਜਿਨ੍ਹਾਂ ਨੂੰ ਹਜੇ ਪਤਾ ਨਹੀਂ ਲੱਗਾ, ਹੁਣ ਪਤਾ ਲੱਗੇਗਾ ਹੌਲੀ ਹੌਲੀ ਕਰਕੇ ਹੋਰ ਵਧੀਆ ਹੋ ਸਕਦਾ ਏ। ਤੇ ਅਸੀਂ ਚਾਹੁੰਦੇ ਹਾਂ ਕਿ ਆਪਣੇ ਪੰਜਾਬ ਦੇ ਬੱਚੇ ਵੱਧ ਤੋਂ ਵੱਧ ਇਹਨਾਂ ਗੇਮਾਂ ਦੇ ਵਿੱਚ ਭਾਗ ਲੈਣ ਤੇ ਆਪਣਾ ਨਾਮ ਰੋਸ਼ਨ ਕਰਨ ਤੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਨ, ਇੰਡੀਆ ਦਾ ਨਾਂ ਰੋਸ਼ਨ ਕਰਨ ਤੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਨ।
ਠੀਕ। ਕੀ ਨਾਮ?
ਦਿਵਾਂਸ਼ੂ ਚੌਧਰੀ।
ਅੱਛਾ, ਦਿਵਾਂਸ਼ੂ ਚੌਧਰੀ ਸਪੈਸ਼ਲ ਬੱਚਾ ਵਾ। ਬੋਲੋ।
ਸਰਕਾਰੀ ਸਕੂਲੇ
ਹਾਂ।
ਗੇਮਾਂ ਲੁਧਿਆਣੇ ਹੋਈਆਂ।
ਹੂੰ।
ਉਹ 'ਚ ਗੇਮਾਂ ਦਾ shot put, javelin throw, discus, ਉਹ 'ਚ ਮੈਂ ਮੈਡਲ ਲੈ ਕੇ ਆਇਆ।
ਹੂੰ। ਕਿੰਨੇ ਮੈਡਲ ਮਿਲੇ?
ਤਿੰਨ।
ਤਿੰਨ।
ਹਾਂਜੀ।
ਕਿੰਨੇ ਬੱਚੇ ਸੀ ਇੱਥੇ?
ਉੱਥੇ ਉੱਥੇ ਬਹੁਤ ਬੱਚੇ ਸੀ।
ਹੂੰ। ਖੁਸ਼?
ਹਾਂਜੀ।
ਕਿੰਨੇ ਕੁ ਖੁਸ਼ ਨੇ?
ਬੜੇ।
ਹੈਂ, ਬਹੁਤ ਨਹੀਂ, ਕੌਣ ਖੁਸ਼, ਕੌਣ ਖੁਸ਼ ਬੜੇ?
Mummy Daddy.
Mummy daddy.
ਹਾਂ। ਅੱਛਾ, ਬਹੁਤ ਸਾਰੇ ਬੱਚੇ ਆ, ਕੀ ਮੈਸੇਜ ਦਿੰਦੇ ਆ ਇੱਦਾਂ ਤੁਹਾਡੇ ਵਰਗੇ?
ਇਹ ਅੱਗੇ ਆਓ, ਵਧੋ, ਗੇਮਾਂ ਖੇਲੋ, ਗੇਮ, ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਗੇਮਾਂ ਖੇਡ ਖੇਡ ਕੇ ਅੱਗੇ ਵਧੋ,
ਮਾਂ ਪਿਓ ਦਾ ਨਾਂ ਰੋਸ਼ਨ ਕਰੋ।
ਹੂੰ ਹੂੰ।
ਪੜ੍ਹਾਈ ਵੀ ਕਰੋ।
ਪੜ੍ਹਾਈ ਕਰੋ ਨਾਲ।
ਹੂੰ। ਕਦੇ ਦੁੱਖ ਨਹੀਂ ਲੱਗਦਾ ਕਿ ਜਿੱਦਾਂ ਹੁਣ ਤੂੰ ਸਪੈਸ਼ਲ ਆ, ਤੇਰੇ ਕੋਲ ਚੱਲਿਆ ਨਹੀਂ ਜਾਂਦਾ, ਦੂਜੇ ਬੱਚਿਆਂ ਨੂੰ ਵੇਖ ਕੇ ਕਦੀ ਮਨ ਨੂੰ ਆਉਂਦਾ ਨਹੀਂ ਕਿ ਮੈਂ ਕਿਉਂ ਨਹੀਂ ਤੁਰ ਸਕਦਾ?
ਹਾਂਜੀ।
ਨਹੀਂ।
ਹੂੰ।
ਨਹੀਂ।
ਨਹੀਂ ਆਉਂਦਾ?
ਜਦੋਂ ਕਿਤੇ ਜਾਣਾ ਹੁੰਦਾ।
ਹਾਂਜੀ।
ਹਾਂਜੀ। ਮੇਰਾ ਨਾਮ ਵਰਿੰਦਰ ਕੁਮਾਰ ਹੈ ਸਰ।
ਵਰਿੰਦਰ ਜੀ, ਬੇਟੇ ਨੇ ਮੱਲਾਂ ਮਾਰੀਆਂ ਹੈ ਨਾ, ਕਦੇ ਸੋਚਿਆ ਸੀ ਕਿ ਇੱਕ ਬੱਚਾ ਅਪਾਹਿਜ ਆ ਤੇ ਦੂਸਰੇ ਪਾਸੇ ਪੂਰੇ ਇਲਾਕੇ ਦਾ ਮਾਣ ਵਧਾਇਆ?
ਜੀ। ਦੇਖੋ ਜੀ, ਸਾਨੂੰ ਤੇ ਇੱਕ ਚੀਜ਼ ਦਾ ਪਤਾ ਨਹੀਂ ਹੈਗਾ ਵੀ ਇਹ ਗੇਮਾਂ ਵੀ ਹੈਗੀਆਂ ਨੇ।
ਹੂੰ।
ਇਹ ਤੇ ਜਦੋਂ ਪਤਾ ਲੱਗਾ ਤੇ ਫਿਰ ਅਸੀਂ ਮੈਡਮ ਨਾਲ ਕੰਟਰੈਕਟ ਇਹਨਾਂ ਨੇ ਕੀਤਾ ਤੇ ਘਰ ਆਏ ਕਿ ਬੱਚੇ ਲੈ ਕੇ ਜਾਓ, ਵੀ ਇਹ ਬੱਚੇ ਵਿਕਲਾਂਗ ਬੱਚਿਆਂ ਦੀਆਂ ਵੀ ਗੇਮਾਂ ਹੁੰਦੀਆਂ ਨੇ।
ਹੂੰ। ਹੂੰ।
ਸਾਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ, ਅੱਜ ਤਾਂ ਟੀ ਵੀ 'ਤੇ ਵੇਖਦੇ ਕਿ ਬਾਹਰ ਏਸ਼ੀਆ ਗੇਮਾਂ ਹੁੰਦੀਆਂ ਤੇ ਸਾਡੇ ਪੰਜਾਬ 'ਚ ਤਾਂ ਪਹਿਲੀ ਵਾਰ ਹੀ ਆਈਆਂ ਨੇ ਵਤਨ ਪੰਜਾਬ ਦੀਆਂ, ਜਿਹੜੀਆਂ ਭਗਵੰਤ ਮਾਨ ਨੇ ਹੁਣ ਕੀਤੀਆਂ ਨੇ।
ਹੂੰ। ਹੂੰ। ਹੂੰ।
ਉਹਦੇ ਵਿੱਚ ਆਪਣਾ ਟ੍ਰੇਨਿੰਗ ਲੈਂਦਾ ਰਿਹਾ, ਕੋਚ ਕੋਲੋਂ ਗਰਾਊਂਡ 'ਚ ਜਾਂਦਾ ਰਿਹਾ, ਬ੍ਰਦਰ ਇਹਦਾ ਲੈ ਕੇ। ਸਾਡੇ ਕੋਲ ਤਾਂ ਟਾਈਮ ਨਹੀਂ ਹੁੰਦਾ। ਇਹ ਹੈ ਕਿ ਇਹਦੀ ਮੰਮਾ ਸਵੇਰੇ ਸਕੂਲੇ ਛੱਡ ਆਉਂਦੀ ਹੈ, ਮੈਂ ਲੈ ਆਉਂਦਾ ਹਾਂ, ਜਾਣੀ ਕਿ ਵਾਰੀ ਵੱਢੀ ਦੀ ਹੈ ਆਪਸ 'ਚ ਕਿ ਇੱਕ ਬੱਚਾ ਛੱਡ ਆਉਂਦੇ ਸੀ ਸਵੇਰੇ ਨੂੰ ਤੇ ਮੈਂ ਲੈ ਆਉਂਦਾ ਸੀ।
ਹੂੰ। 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 ਹੂੰ।
ਕੰਪਰੋਮਾਈਜ਼ ਤੇ ਕਰਨਾ ਹੀ ਪੈਣਾ ਜੀ ਘਰ ਦੇ ਵਿੱਚ, ਤੇ ਚਲੋ ਬਾਹਰ ਦਾ ਵੀ ਵੇਖਣਾ, ਘਰ ਦਾ ਵੀ ਵੇਖਣਾ, ਮਿਹਨਤ ਮਜ਼ਦੂਰੀ ਕਰੀਦੀ ਹੈ ਜੀ। ਤੇ ਜਿਹਦੇ ਨਾਲ ਹੁਣ ਬੱਚਾ ਸਾਡਾ ਜਿਹੜਾ ਕਿ ਗੇਮਾਂ 'ਚ ਖੇਡ ਕੇ ਆਇਆ, ਤਿੰਨ ਗੋਲਡ ਮੈਡਲ, ਆਪਣਾ ਸਿਲਵਰ ਗੋਲਡ ਲੈ, ਜਿਹਦੇ 'ਚ ਤਿੰਨ ਗੇਮਾਂ ਖੇਡੀਆਂ ਨੇ, ਸ਼ੋਟ ਪੁੱਟ, ਜੈਵਲਿਨ ਤੇ ਥਰੋ।
ਹੂੰ ਹੂੰ ਹਾਂ ਤੁਹਾਨੂੰ ਵੀ
ਤੇ ਸਾਨੂੰ ਬੜਾ ਮਾਣ ਆ ਵੀ ਸਾਡਾ ਵੀ ਬੱਚਾ ਵੀ ਅੱਗੇ ਵਧਿਆ ਤੇ ਖੁਸ਼ੀ ਜ਼ਾਹਰ ਕਰਦੇ ਆ।
ਬੱਚਾ ਅੱਗੇ ਵਧਿਆ, ਗੇਮਾਂ ਗਾਮਾਂ ਗੇਮਾਂ ਦੇ ਨਾਵਾਂ ਦਾ ਪਤਾ ਲੱਗਾ, ਨਹੀਂ ਤੇ ਤੁਹਾਨੂੰ ਪਤਾ ਹੀ ਨਹੀਂ।
ਤੇ ਮਾਂ ਪਿਓ ਦਾ ਵੀ ਨਾਂ ਰੋਸ਼ਨ ਕੀਤਾ ਜੀ। ਨਹੀਂ ਜੀ, ਸਾਨੂੰ ਤਾਂ ਅੱਜ ਤੱਕ ਪਤਾ ਵੀ ਨਹੀਂ ਕੀ ਹੁੰਦਾ। ਅਸੀਂ ਤਾਂ ਜਾਂ ਬੈਟ ਬਾਲ, ਫੁੱਟਬਾਲ, ਹਾਕੀ ਇਹੋ ਹੀ ਦੇਖਦੇ ਰਹੇ ਹਾਂ।
ਹੂੰ
ਹੁਣ ਤਾਂ ਦੇਖੋ ਜੀ, ਜਿਵੇਂ ਜਿਵੇਂ ਅਸੀਂ ਬਾਹਰ ਜਾਵਾਂਗੇ, ਜਿਉਂ ਜਿਉਂ ਗੇਮਾਂ ਦਾ ਪਤਾ ਚੱਲੇਗਾ।
ਹੂੰ
ਹੁਣ ਇਹਦੀ ਸਿਲੈਕਸ਼ਨ ਹੋ ਰਹੀ ਹੈ ਜੀ ਫੇਰ ਵਿਸ਼ਾਖਾਪਟਨਾ ਦੀ।
ਹੂੰ
ਦੇਖੋ ਹੁਣ ਮਹਾਰਾਜ ਚਾਹੇ ਕੀ ਕਰਕੇ ਆਉਂਦੇ, ਤੇ ਜਾਣਾ ਪਏਗਾ ਜੀ ਇਹਦੇ ਨਾਲ।
ਹੂੰ ਹੂੰ ਠੀਕ।